ਸੰਦੀਪ, ਉਹਨੂੰ ਰੋਟੀ ਦੇ ਆ।
ਹਾਂਜੀ ਮੰਮੀ।
ਚਲੋ ਫਿਰ ਵੀ ਕੋਈ ਗੱਲ ਨਹੀਂ, ਹਨਾ, ਰੋਟੀ ਤਾਂ ਉਹਨੂੰ ਦੇਣੀ ਚਾਹੀਦੀ ਹੈ ਨਾ, ਉਹਦੇ ਸੱਟ ਸੁੱਟ ਲੱਗੀ ਆ। ਚੱਲ ਆਪਣੇ ਕੋਲ ਗਲਤੀ ਹੋ ਗਈ ਹੈ ਤਾਂ ਕੋਈ ਗੱਲ ਨਹੀਂ।
ਮੰਮੀ, ਗਲਤੀ ਤੇ ਚਲੋ ਆਪਣੇ ਕੋਲ ਕੋਈ ਨਹੀਂ, ਪਰ ਭਾਬੀ ਫਿਰ ਕਿੱਦਾਂ ਕਰਦੇ ਨੇ। ਚਲੋ ਮੈਂ ਰੋਟੀ ਤੇ ਪੁੱਛ ਨੀ, ਰੋਟੀ ਦੀ ਤੇ ਚਲੋ ਕੋਈ ਗੱਲ ਨਹੀਂ, ਰੋਟੀ ਤੇ ਪੁੱਛ
ਅਰੇ ਰੋਟੀ ਤੇ ਦੇ ਆ ਨਾ ਤੂੰ, ਅਗਲੇ ਕਹਿਣਗੇ ਉੱਥੇ ਵੀ ਪਵਾੜੇ ਪਾ ਕੇ ਆਈ ਹੈ ਤੇ ਇੱਥੇ ਵੀ ਆ ਕੇ ਸ਼ੁਰੂ ਕਰਤਾ।
ਚਲੋ ਮੈਂ ਪੁੱਛ ਕੇ ਆਨੀ ਆਂ, ਠੀਕ ਆ?
ਰੋਟੀ ਦੇ ਉਹਨੂੰ।
ਨਹੀਂ, ਪਹਿਲਾਂ ਪੁੱਛ ਤੇ ਆਵਾਂ ਮੰਮੀ ਕੀ
ਪੁੱਛ ਕੇ ਆ ਉਹਨੂੰ ਜਾ, ਤੇ ਮੈਂ ਰੋਟੀ ਪਾਉਣੀ ਆ।
ਦਾਲ ਚੌਲ ਖਾ
ਅਗਲੇ ਕਹਿਣਗੇ ਉੱਥੇ ਵੀ ਪਵਾੜੇ ਪਾ ਪਾ ਕੇ ਤੇ ਫਿਰ ਇੱਥੇ ਖਲਾਰੇ ਪਾਏ ਹੋਏ ਨੇ ਕਿੰਨੇ।
ਚਲੋ ਕੋਈ ਨਾ ਮੰਮੀ।
ਆਹੋ।
ਮੈਂ ਪੁੱਛ ਕੇ ਆਨੀ ਆਂ।
ਇਹਨੂੰ ਸਮੇਟਣਾ ਖਲਾਰੇ ਨੂੰ ਕਿ ਉਹਨੂੰ ਤੰਗਲੀਆਂ ਨਾਲ ਡਾਉਣਾ ਹੈ?
ਹਾਂਜੀ, ਹਾਂਜੀ, ਇਹ ਤੇ ਹੈ। ਚਲੋ ਮੈਂ ਤੁਹਾਡੀ ਗੱਲ ਇਹ ਤੇ ਮੰਨਦੀ ਆ। ਚਲੋ ਮੈਂ ਪੁੱਛ ਕੇ ਆਈ ਫਿਰ ਮੰਮੀ ਭਾਬੀ ਨੂੰ ਰੋਟੀ।
ਪੁੱਛ ਕੇ ਆ ਉਹਨੂੰ ਤੇ ਮੈਂ ਰੋਟੀ ਪਾਉਣੀ ਆ। ਹਾਂ।
ਕਰੀਮ ਵੀ ਲਗਾ ਲਈ ਆ ਮੂੰਹ ਨੂੰ, ਕੱਪੜੇ ਕੁਪੜੇ ਚੇਂਜ ਕਰ ਲਏ ਆ। ਹੁਣ ਪੈਨੀ ਆ ਆਰਾਮ ਦੇ ਨਾਲ ਮੈਂ, ਹਨਾ। ਚਲ, ਕੱਪੜੇ ਵੀ ਚੇਂਜ ਕਰ ਲਏ। ਨਵਾਂ ਸੂਟ ਸੀ, ਖਰਾਬ ਹੋ ਜਾਣਾ ਸੀਗਾ। ਉੱਤੋਂ ਸਿਆਲੀ ਦੇ ਨਾ ਹੱਥ ਪੈਰ ਬੜੇ ਖਰਾਬ ਹੁੰਦੇ ਆ। ਚਲ ਠੀਕ ਹੈ।
ਭਾਬੀ।
ਹਾਏ, ਆ ਗਈ। ਆ ਕਿੱਥੋਂ ਆ ਗਈ ਆ?
ਬਹੁਤ ਖੁੱਲਾ ਹੋਇਆ ਸੀਗਾ। ਭਾਬੀ, ਸੰਤੋਸ਼ ਭਾਬੀ, ਸੌਂ ਗਏ ਨੇ ਲੱਗਦਾ। ਸੌਂ ਗਏ ਹੋ?
ਹਾਂ, ਨੀਂਦ ਜੀ ਆ ਗਈ ਸੀ, ਬਾਂਹ 'ਚ ਪੀੜ ਬੜੀ ਹੁੰਦੀ।
ਭਾਬੀ, ਦਵਾਈ ਦਵਾਈ ਖਾਧੀ ਹੈ? ਡਾਕਟਰ ਨੇ ਦਵਾਈ ਦਿੱਤੀ ਸੀ?
ਆਏ, ਦਵਾਈ ਦਿੱਤੀ ਸੀ, ਮੈਂ ਖਾ ਲਈ ਸੀ। ਦੋ ਖੁਰਾਕਾਂ ਹੀ ਦਿੱਤੀਆਂ ਸੀ।
ਭਾਬੀ, ਮੰਮੀ ਕਹਿ ਰਹੇ ਸੀ ਰੋਟੀ, ਭਾਬੀ ਨੂੰ ਪੁੱਛ ਕੇ ਰੋਟੀ ਲੈ ਕੇ ਆਵਾਂ?
ਨਾ, ਰਹਿਣ ਦੋ, ਮੈਂ ਨਹੀਂ ਖਾਣੀ।
ਥੋੜੀ ਜਿਹੀ ਖਾ ਲਓ ਭਾਬੀ, ਮੈਂ ਦਾਲ ਚੌਲ ਬਣਾਏ ਨੇ ਨਾਲੇ ਰੋਟੀ ਫੁਲਕੇ ਵੀ।
ਖੇਚਲ ਤੁਹਾਨੂੰ ਦੇ ਰਹੀ ਹੁਣ ਮੈਂ। ਹਾਏ, ਦਰਦ ਹੁੰਦੀ ਆ ਬਾਂਹ। ਕੀ ਬਣਾਇਆ ਤੂੰ?
ਭਾਬੀ, ਦਾਲ ਚੌਲ ਬਣਾਏ ਤੇ ਫੁਲਕੇ ਵੀ ਬਣਾਏ ਨੇ ਨਾਲ।
ਫੁਲਕਾ ਨਹੀਂ ਖਾਣਾ ਮੈਂ, ਦਾਲ ਚੌਲ ਹੀ ਦੇ ਦੇ ਮੈਨੂੰ।
ਚਲੋ ਮੈਂ ਲੈ ਕੇ ਆਨੀ ਹਾਂ।
ਹਾਏ ਹਾਂ, ਮੈਨੂੰ ਉਠਾਈਂ ਜਰਾ। ਆਈ, ਮੇਰੀ ਬਾਂਹ ਦੁਖਾਤੀ ਓ, ਹਾਏ।
ਧਿਆਨ ਨਾਲ ਭਾਬੀ।
ਹਾਏ, ਮੇਰੀ ਬਾਂਹ, ਹਾਏ, ਹਾਏ ਮੇਰੀ ਬਾਂਹ।
ਭਾਬੀ, ਪਿੱਛੇ ਨੂੰ ਹੋ ਕੇ ਬਹਿ ਜਾਓ।
ਹਾਏ।
ਆਹ ਨਾਲ ਲੱਗ ਜਾ। ਆ ਲਓ।
ਹਾਏ, ਹਾਏ।
ਮੈਂ ਲੈ ਕੇ ਆਈ ਰੋਟੀ, ਹੈਂ?
ਹਾਂ, ਜਾ, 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 ਰੋਟੀ ਲੈ ਕੇ ਆ। ਦੇਖ ਕਿੰਨਾ ਪਾਗਲ ਬਣਾਇਆ ਇਹਨਾਂ ਨੂੰ। ਹਾਏ ਬਾਂਹ, ਕੀ ਹੋਇਆ ਬਾਂਹ ਤੈਨੂੰ? ਤੈਨੂੰ ਤਾਂ ਕੁਛ ਵੀ ਨਹੀਂ ਹੋਇਆ। ਹਾਏ, ਪਾਗਲ ਬਣਾਇਆ ਇਹਨੂੰ। ਭਾਬੀ, ਰੋਟੀ ਲੈ ਕੇ ਆਏ ਵੇ, ਮੈਂ ਵੀ ਤੇਰੇ ਤੋਂ ਸੇਵਾ ਕਰਾਣੀ ਆ ਮੈਂ। ਆਈ ਵੱਡੀ, ਆਈ ਆ ਨਾ ਆਪੀ ਰੋਟੀ ਪੁੱਛਣ, ਮੈਂ ਵੀ ਜਾਣ ਕੇ ਪਈ ਸੀ।
ਤੇ ਦੇਖਨੀ ਆ ਮਾਂ ਧੀ ਕੀ ਚਾਲੇ ਕਰਦੀਆਂ ਨੇ। ਭਾਬੀ, ਬੇਬੀ ਆਈ ਵੱਡੀ। ਚੱਲ ਰੋਟੀ ਖਾਣੀ ਆ। ਮੁੰਡਾ ਤੇ ਮੇਰਾ ਸੁੱਤਾ, ਚੱਲ ਸੋ ਜਾਵੇ, ਚੱਲ ਰੋਟੀ ਲਿਆਂਦੀ ਨਾ, ਫੇਰ ਠਾਉਣੀ ਆ।
ਮੰਮੀ, ਰੋਟੀ ਪਾ ਕੇ ਰੱਖੀ ਭਾਬੀ ਜੋਗੀ?
ਹਾਂ, ਰੋਟੀ ਪਾਈ ਆ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਦੇ ਆ।
ਮੰਮੀ, ਮੈਂ ਕਿਹਾ ਚਲੋ ਫੇਰ ਵੀ ਪੁੱਛ ਲੈ।
ਖਾਣੀ ਆ।
ਹਾਂਜੀ ਹਾਂਜੀ, ਚਲੋ ਮੈਂ ਪੁੱਛ ਕੇ ਆਈ ਹਨਾ।
ਪੁੱਛ ਕੇ ਨਹੀਂ, ਦੇ ਕੇ ਆਵੀਂ ਹੁਣ ਰੋਟੀ ਉਹਨੇ ਖਾਣੀ ਆ।
ਵੇਖੋ ਭਾਬੀ ਦੇ ਕਿੰਨੀ ਤੁਸੀਂ ਸੱਟ ਲਾ ਦਿੱਤੀ, ਵਿਚਾਰੇ ਕੋਲ ਬੈਠਾ ਵੀ ਨਹੀਂ ਸੀ ਜਾਣ ਡਿਆ।
ਚੱਲ ਕੋਈ ਗੱਲ ਨਹੀਂ, ਹੁਣ ਜਿਹੜਾ ਹੋ ਗਿਆ ਹੋ ਗਿਆ, ਉਹਦੇ ਤੇ ਪਾ ਮਿੱਟੀ ਤੇ ਤੂੰ ਰੋਟੀ ਪਾਣੀ ਦੇ, ਇਹਦੀ ਸੇਵਾ ਸੰਗਤੀ ਕਰੋ।
ਚਲੋ ਠੀਕ ਹੈ ਮੰਮੀ।
ਮੇਰਾ ਜੀ ਕਰਦਾ ਰੈਡੀ ਹੋ ਕੇ ਆਵਾਂ ਪਾਰਲਰ।
ਭਾਬੀ, ਆ ਲਓ ਰੋਟੀ ਖਾ ਲਓ।
ਲਿਆ। ਸੰਦੀਪ।
ਹਾਂਜੀ।
ਰੋਟੀ ਤੇ ਅਚਾਰ ਵੀ ਲਿਆ ਦੇ।
ਭਾਬੀ, ਰੋਟੀ ਤੇ ਅਚਾਰ ਲੈਣ?
ਹਾਂ।
ਭਾਬੀ, ਚਲੋ ਮੰਮੀ ਨੂੰ ਮੈਂ ਕਹਿੰਦੀ ਫੁਲਕਾ ਬਣਾ ਦੇਣਗੇ।
ਹਾਏ, ਬਣਾਉਣਾ ਪੈਣਾ।
ਹਾਂਜੀ ਭਾਬੀ, ਮੈਂ ਅਚਾਰ ਲਿਆ ਦੇਣੀ, ਫੁਲਕੇ ਨੇ ਮੈਂ ਤੁਸੀਂ ਕਿਹਾ ਸੀ ਨਾ ਮੈਂ ਖਾਣਾ ਨਹੀਂ ਹੈਗਾ।
ਅੱਛਾ।
ਹਾਂਜੀ, ਤੇ ਅਚਾਰ ਲਿਆ ਦੇਣੀ ਆ, ਅਚਾਰ ਲੈਣ ਤੂੰ?
ਰਹਿਣ ਹੀ ਦੋ।
ਹਾਂਜੀ।
ਅਚਾਰ ਲਿਆ ਦੇ।
ਠੀਕ ਹੈ ਜੀ।
ਗਰਮ ਪਾਣੀ ਲਿਆਈ।
ਹਾਂਜੀ, ਠੀਕ ਹੈ ਭਾਬੀ। ਭਾਬੀ ਜੀ, ਅਚਾਰ ਤੇ ਲੈ ਲਓ।
ਲਿਆ ਲਿਆ ਅਚਾਰ, ਛੋਟੀ ਜਿਹੀ ਫਾੜੀ ਦੇਈਂ।
ਹਾਂਜੀ ਹਾਂਜੀ, ਠੀਕ।
ਕੀ ਹੋਇਆ, ਲੱਭ ਨਹੀਂ ਰਹੀ?
ਤੁਸੀਂ ਤਾਂ ਛੋਟੀ ਫਾੜੀ ਕਹਿ ਰਹੇ ਸੀ ਨਾ।
ਬਸ।
ਭਾਬੀ, ਦੁੱਧ ਵੀ ਗਰਮ ਕਰਦਾਂ?
ਹਾਂ, ਹਲਦੀ ਪਾ ਕੇ ਕਰੀਂ ਦੁੱਧ ਗਰਮ।
ਹਾਂਜੀ, ਠੀਕ ਹੈ, ਮੰਮੀ ਨੂੰ ਮੈਂ ਕਹਿੰਨੀ, ਮੰਮੀ ਨੂੰ ਪੁੱਛ, ਮੰਮੀ ਨੂੰ ਦੱਸ ਦੋ ਕਿਹੋ ਜਿਹਾ ਚਾਹੀਦਾ ਹਨਾ।
ਨਹੀਂ, ਤੇਜ਼ ਹੀ ਗਰਮ ਕਰਿਓ ਤੇ ਹਲਦੀ ਪਾਇਓ। ਹਲਦੀ ਨਾ, ਕੱਚੀ ਹਲਦੀ ਲਿਆ ਕੇ ਰੱਖੀ ਫਰਿੱਜ ਵਿੱਚ, ਉਹਨੂੰ ਨਾ ਕੁੱਟ ਜਿਹੀ ਕੇ ਪਾਇਓ, ਵਧੀਆ ਜਿਹਾ ਕਰਕੇ ਕਾੜ੍ਹ ਜਿਹੀ ਕੇ ਦੁੱਧ ਵਧੀਆ ਜਿਹਾ ਲਿਆਇਓ, ਮੇਰਾ ਬੜਾ ਦਿਲ ਕਰਨ ਡਿਆ ਪੀਣ ਨੂੰ। ਹਾਏ, ਸੱਟ ਵੀ ਜਲਦੀ ਠੀਕ ਹੁੰਦੀ ਹੈ, ਡਾਕਟਰ ਨੇ ਕਿਹਾ।
ਹਾਂਜੀ, ਠੀਕ ਹੈ, ਕੋਈ ਨਾ ਭਾਬੀ, ਮੈਂ ਹਲਦੀ ਵਾਲਾ ਦੁੱਧ ਗਰਮ ਕਰਕੇ ਦੇਣੀ ਆ, ਠੀਕ ਆ?
ਹਾਂ, ਜਾ ਜਾ, ਹਲਦੀ ਵਾਲਾ ਦੁੱਧ ਲਿਆ ਤੇ ਮੈਨੂੰ ਪਿਆ।
ਭਾਬੀ।
ਹਾਂਜੀ।
ਚੌਲ ਹੋਰ ਲੈ ਲਓ।
ਥੋੜੇ ਜਿਹੇ ਪਾ ਲਓ, ਥੋੜੇ ਜਿਹੇ।
ਹਾਂਜੀ, ਹਾਂਜੀ। ਮੈਂ ਚਮਚ ਵੀ ਨਹੀਂ ਲਈ ਭਾਬੀ।
ਚੱਲ ਕੋਈ ਨਾ, ਮੇਰੇ ਜੂਠਾ ਤੇ ਸਾਰੇ ਖਾ ਹੀ ਲੈਂਦੇ ਆ।
ਹਾਂਜੀ, ਚਲੋ।
ਨਾ।
ਹੋਰ ਪਾਣੇ ਨੇ?
ਨਾ, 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 ਨਾ।
ਚਲੋ ਠੀਕ ਹੈ ਭਾਬੀ, ਮੈਂ
ਚੱਲ ਬਸ ਹੁਣ ਭਾਵੇਂ ਨਾ ਵੀ ਆਈਂ, ਸਿੱਧਾ ਦੁੱਧ ਲੈ ਕੇ ਹੀ ਆਈਂ, ਠੀਕ ਹੈ?
ਚਲੋ ਠੀਕ ਹੈ।
ਮੈਂ ਕੁਛ ਲੈਣਾ।
ਹਾਂਜੀ, ਹਾਂਜੀ, ਠੀਕ ਹੈ ਭਾਬੀ। ਮੰਮੀ ਭੇਜ ਲੈ ਆਣਗੇ ਦੁੱਧ ਭਾਬੀ, ਮੈਂ ਨਾ ਲੰਮੇ ਪੈਣ ਲੱਗੀ ਸਾਂ।
ਥੱਕ ਗਈ ਤੂੰ?
ਹਾਂਜੀ ਭਾਬੀ, ਮੈਂ ਵੀ ਥੱਕ ਗਈ, ਅੱਜ ਸਾਰਾ ਕੰਮ ਕੀਤਾ ਨਾ, ਮੈਂ ਥੱਕ ਗਈ।
ਚੱਲ ਠੀਕ।
ਮੰਮੀ ਨੂੰ ਕਹਿਨੀ ਤੁਹਾਡੇ ਜੋਗਾ ਦੁੱਧ ਲੈ ਆਣਗੇ, ਠੀਕ ਆ? ਹਾਂਜੀ, ਠੀਕ ਆ।
ਜਾ ਹੁਣ ਨਾ।
ਹਾਂਜੀ, ਠੀਕ ਹੈ ਭਾਬੀ, ਕੋਈ ਨਾ।
ਹਾਂਜੀ।
ਆ ਲੈ ਦੁੱਧ।
ਲੈ, ਹਾਏ ਹਾਏ, ਤੁਸੀਂ ਚੰਗੇ ਹੋ, ਮੈਂ ਰੋਟੀ ਖਾਣੀ ਆ।
ਪਾਗਲੇ, ਤੂੰ ਕੀ ਕੀਤਾ? ਹਾਏ, ਕੱਪੜਾ ਨਹੀਂ ਲਿਆ ਉੱਤੇ?
ਨਹੀਂ।
ਹਾਏ, ਠੰਡ ਲੱਗ ਜੂਗੀ ਨਾਲੇ ਬਾਂਹ। ਹਾਏ ਨੀ।
ਆਈ, ਆਈ,
ਹਾਏ ਨੀ, ਮੈਂ ਕਿਹਾ ਵੀ ਤੇਰੇ, ਹਾਏ, ਆਰਾਮ ਨਾਲ ਲੈ, ਤੂੰ ਕੱਪੜਾ ਨਹੀਂ ਲੈਂਦੀ। ਹਾਏ, ਤੂੰ ਵੀ ਐਵੇਂ ਪਾਗਲ ਆ ਉਹ ਕੁੜੀ, ਉਹਨੇ ਮੈਨੂੰ ਦੱਸਿਆ ਹੀ ਨਹੀਂ। ਹਾਏ, ਸ਼ਾਬਾਸ਼, ਤੈਨੂੰ ਠੰਡ ਲੱਗ ਜੇਗੀ। ਚੱਲ ਅੱਛਾ ਖਾ ਲਾ, ਕੱਪੜਾ ਨਹੀਂ ਲੈ ਕੇ ਬੈਠੀ, ਖਾ ਰੋਟੀ। ਦੁੱਖ ਤਕਲੀਫ ਜਿਹੜੀ ਹੈਗੀ ਆ, ਹੈਗੀ ਆ, ਤੇ ਤੂੰ ਰੋਟੀ ਤੇ ਖਾ। ਆ ਦੁੱਧ ਲੈ ਲਈ ਹਲਦੀ ਵਾਲਾ, ਅੱਛਾ, ਹੁਣ ਤੇ ਕੱਪੜਾ ਲੈ ਕੇ ਰੱਖੀਂ, ਅੱਛਾ।
ਵੱਡੇ ਗਲਾਸ 'ਚ ਦੇਣਾ ਸੀ, ਆ ਕੱਪ 'ਚ ਦਿੱਤਾ ਆ।
ਹਾਏ ਨੀ, ਕੰਬਲੀ ਨੇ ਕੀ ਕੀਤਾ ਈ? ਲੈ ਮੈਂ ਲਿਆਈ ਵੱਡੇ ਗਲਾਸ ਚ।
ਮੇਰਾ ਹੱਥ ਸੜ ਗਿਆ।
ਮਿੱਠਾ ਗਾੜ੍ਹਾ ਹੋ ਗਿਆ ਨਾ।
ਹਲਦੀ ਜ਼ਰੂਰ।
ਅੱਛਾ, ਹਲਦੀ।
ਵੈਸੇ ਟੁੱਟਿਆ ਦੂਸਰਾ ਸਾੜ ਲੈਣਾ ਹੱਥ ਨੂੰ। ਕੱਪੀ ਜਿਹੀ ਚ ਪਾ ਕੇ ਦੇ ਦਿੱਤਾ, ਕੁੜੀ ਨੂੰ ਹੈ ਹੀ।
ਨਹੀਂ। ਨਹੀਂ, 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 ਕੋਈ ਗੱਲ ਨਹੀਂ, ਮੈਂ ਲੈ ਕੇ ਆਉਣੀ ਆ, ਵੱਡੇ ਗਲਾਸ ਚ ਲੈ ਕੇ ਆਉਣੀ ਆ। ਹਲਦੀ ਪਾ ਕੇ ਲੈਣੇ, ਕੱਪੜਾ ਜਿਹੜਾ ਲੈ, ਖਾ ਕੇ ਤੂੰ ਲੰਮੇ ਪੈ, ਤੂੰ ਆਰਾਮ ਕਰ। ਅੱਛਾ, ਕੋਈ ਗੱਲ ਨੀ, ਮੈਂ ਲੈ ਕੇ ਆਈ।
ਤੇ ਪਾ ਕੇ ਖਾ ਲੈਣੀ ਆ। ਟਿਕਦੀਆਂ ਹੀ ਨਹੀਂ, ਵਾਰ ਵਾਰ ਹੀ ਅੰਦਰ ਆ ਜਾਂਦੀ ਆ, ਵਾਰ ਵਾਰ ਹੀ ਅੰਦਰ ਆ ਜਾਂਦੀ ਆ। ਆਰਾਮ ਨਾਲ ਰੋਟੀ ਖਾਣੇ ਦੀ ਤਸੱਲੀ ਨਾਲ ਉਹ ਵੀ ਨਹੀਂ ਖਾਣ ਦਿੰਦੀਆਂ। ਹਾਏ, ਕਿੱਥੇ ਥੱਕ ਗਈ ਮੈਂ, ਪਵਾ ਕੇ ਤੇ ਹੋਰ ਥੱਕ ਗਈ, ਝੂਠ ਬੋਲਿਆ ਨਾ, ਜ਼ਿਆਦਾ ਹੀ ਥੱਕ ਗਈ। ਚੱਲ ਕੋਈ ਨਾ, ਬਿਸਤਰੇ ਤੇ ਹੀ ਚਾਹ ਮਿਲਣੀ ਆ ਮੈਨੂੰ। ਦੁੱਧ, ਚਾਹ, ਮੌਜਾਂ ਮਾਣ। ਘੁਮਾਤੀ ਨਾ ਆਪਣੀ ਸੱਸ ਦੀ ਚਾਬੀ, ਹੁਣ ਰਾਜ ਕਰੇਗੀ ਭਾਬੀ।
ਹਾਂਜੀ।
ਆ ਲੈ, ਆ ਦੁੱਧ ਲੈ ਲਾ ਤੇ ਇਹ ਤੱਤਾ ਈ, ਤੇ ਆਰਾਮ ਨਾਲ ਪੀ ਲੈ, ਅੱਛਾ? ਤੇ ਬਾਂਹ ਜ਼ਿਆਦੀ ਨਾ ਹਿਲਾਵੀਂ, ਠੀਕ ਹੈ? ਜੇ ਕਿਤੇ ਤੈਨੂੰ ਲੋੜ ਵੀ ਪਈ ਨਾ, ਰਾਤ ਨੂੰ ਉੱਠਣਾ ਹੋਵੇ ਤੇ ਠਾ ਲਈ, ਆਵਾਜ਼ ਮਾਰ ਲਈਂ ਤੇ ਕੰਬਲ ਲੈ ਕੇ ਵਲੇਟ ਕੇ ਆਰਾਮ ਨਾਲ ਸੌਂ ਜਾ। ਅੱਛਾ ਮੇਰੀ ਧੀ?
ਠੀਕ।
ਕੋਈ ਗੱਲ। ਆ ਖਾਣੇ ਨਹੀਂ ਹੋ?
ਨਾ ਬਸ।
ਫੁਲਕਾ ਲਿਆ ਦੇਣੀ ਹੈ?
ਨਹੀਂ ਨਹੀਂ, ਬਸ ਮੈਂ ਖਾਧੇ ਹੀ ਨਹੀਂ ਗਏ।
ਚੱਲ ਅੱਛਾ, ਕੋਈ ਗੱਲ ਨਹੀਂ। ਆ ਪੀ ਕੇ ਨਾ ਦੁੱਧ ਤੇ ਆਰਾਮ ਨਾਲ ਸੌਂ ਜਾ। ਠੀਕ। ਠੀਕ ਹੈ?
ਠੀਕ। ਪਾ ਲਿਆ ਦੁੱਧ ਤੇ ਕੁਛ ਨਹੀਂ। ਮਜ਼ਾ ਆ ਗਿਆ, ਗਰਮ ਗਰਮ ਦੁੱਧ। ਰੋਜ਼ ਐਂ ਸੇਵਾ ਮੇਰੀ ਕਰਨ ਨਾ, ਕਿੰਨਾ ਮਜ਼ਾ ਆਇਆ। ਸਾਰੀ ਸਰਦੀ ਮੈਂ ਤੇ ਮੌਜ ਕਰਾਂ। ਚੌਲ ਵੀ ਜ਼ਿਆਦਾ ਖਾ ਲਏ, ਸਵਾਦ ਤੇ ਬੜੇ ਬਣਾਏ ਸੀ ਇਹਨੇ। ਉੱਤੋਂ ਪੀ ਲਿਆ ਇੱਕ ਗਲਾਸ ਦੁੱਧ ਦਾ, ਹੁਣ ਤੇ ਸਾਹ ਜਿਹਾ ਚੜ੍ਹਨ ਦਾ ਮੈਨੂੰ। ਹੁਣ ਬਾਹਰ ਵੀ ਨਹੀਂ ਜਾ ਸਕਦੀ, ਫਿਰ ਇਹਨਾਂ ਨੇ ਕਹਿਣਾ ਪਖੰਡ ਕਰਦੀ ਆ। ਲੰਮੇ ਹੀ ਪੈ ਜਾਣੀ ਆ, ਫੋਨ ਵੇਖਾਂਗੀ, ਰੀਲਾਂ ਵੇਖਾਂਗੀ, ਰੀਲਾਂ ਦੇਖੀ। ਭਾਵੇਂ ਸਾਰੀ ਰਾਤ ਵੇਖਾਂਗੀ, ਮੈਨੂੰ ਕਿਹੜਾ ਲੋੜ ਹੈ ਸਵੇਰੇ ਉੱਠਣ ਦੀ। ਆਪੇ ਬੱਚਿਆਂ ਨੂੰ ਸਕੂਲ ਵੀ ਭੇਜੇਗੀ ਸੰਦੀਪ, ਮੈਂ ਤੇ ਆਰਾਮ ਨਾਲ ਸੋ ਜਾਵਾਂਗੀ। ਹਾਂ, ਚੱਲ, ਕਿਤੇ ਮੇਰੇ ਉੱਤੇ ਮੇਰਾ ਨਵਾਂ ਸ਼ਾਲ ਦੇ ਕੇ ਨਹੀਂ ਪੈਣਾ। ਮੈਂ ਕਦੇ ਨਵਾਂ ਸ਼ਾਲ ਲਿਆ ਵੀ ਨਹੀਂ। ਹਾਂ, ਮੇਰੇ ਉੱਤੇ ਤੈਨੂੰ ਠੰਡ ਨਾ ਲੱਗ ਜੇ, ਕਿੰਨਾ ਖਿਆਲ ਰੱਖਣ ਡਏ ਆ ਮੇਰਾ। ਹਾਏ ਰੱਬਾ, ਜੇ ਕਿਤੇ ਮੇਰੀ ਸੱਚੀ ਚ ਬਾਂਹ ਨੂੰ ਕੁਛ ਹੋ ਜਾਵੇ ਤੇ ਇਹ ਤੇ ਮੈਨੂੰ ਕਿਤੇ ਹੱਥਾਂ ਤੇ ਰੱਖਣ, ਫੁੱਲ ਵਾਂਗੂ ਰੱਖਣ ਮੈਨੂੰ। ਦੱਸ, ਹੈਂ, ਏਦਾਂ ਹੀ ਇਹਨਾਂ ਨੂੰ ਕਿੱਲੀ ਤੇ ਟੰਗ ਕੇ ਰੱਖਣਾ ਮੈਂ। ਹਾਏ, ਸ਼ਾਲ ਮੇਰਾ ਨਵਾਂ ਸ਼ਾਲ, ਮੈਂ ਤੇ ਕਿਤੇ ਆਣ ਜਾਣ ਲੱਗੇ ਲੈਣੀ ਆ, ਏਦਾਂ ਹੀ ਮੇਰੇ ਉੱਤੇ ਦੇ ਗਈ ਆ। ਲੈ, ਇਹਨੂੰ ਤੇ ਪਾ ਕੇ ਹੀ ਐਂ ਸੋ ਜਾਵਾਂਗੀ, ਬਾਅਦ ਚ ਲਾਹ ਦਾਂਗੀ। ਠੀਕ ਹੈ, ਪਤਾ ਨਹੀਂ ਲੱਗਦਾ ਨਾ ਕਿਹੜੇ ਵੇਲੇ ਆ ਜਾਂਦੀਆਂ ਨੇ। ਮੈਂ ਪੈਣੀ ਆ, ਹਾਏ, ਮੈਨੂੰ ਤੇ ਸੱਚੀ ਚ ਬਿਮਾਰ ਜਿਹੀ ਹੋ ਗਈ ਲੱਗਦਾ ਮੈਂ ਤੇ। ਖਾ ਪੀ ਕੇ ਰੋਟੀਆਂ। ਲੈ ਬਈ ਆਪਾਂ ਵੇਖਨੇ ਆ ਫੋਨ, ਮਾਂਜੋ ਭਾਂਡੇ, ਕਰੋ ਰਸੋਈਆਂ ਸਾਫ਼। ਲੈ ਬਈ।
ਬੰਦ ਕਰਾਂ, ਕੁੜੇ ਕਦੀ ਸੌਂਦੀ ਤੇ ਹੈ ਨਹੀਂ ਇਸ ਤਰ੍ਹਾਂ ਲਾਈਟ ਛੱਡ ਕੇ। ਚੱਲ ਅੱਛਾ, ਸੌਂ ਗਈ, ਟਿਕ ਗਈ, ਆਰਾਮ ਆ ਗਈ, ਦਰਦ ਦੁਰਦ ਬੰਦ ਹੋ ਗਈ ਹੋਣੀ ਆ। ਮੈਂ ਲਾਈਟ ਬੰਦ ਕਰਕੇ ਤੇ ਮੈਂ ਤੇ ਸੌਂ।
ਕਿੰਨਾ ਖਿਆਲ ਰੱਖ ਰਹੀ ਆ ਮੇਰਾ। ਹਾਏ ਸੰਤੋਸ਼, ਆਹ ਲੈ ਲਾ, ਉਹ ਲੈ ਲਾ, ਲਾਈਟ ਵੀ ਬੰਦ ਕਰ ਗਈ ਆ। ਚਲ ਹੁਣ ਮੈਂ ਆਰਾਮ ਨਾਲ ਫੋਨ ਵੇਖਣੀ ਆ, ਜਵੈਲਰੀ ਦੇਖਣੀ ਆ, ਮੇਰੇ ਭਰਾ ਦਾ ਵਿਆਹ ਹੈ ਨਾ, ਸਾਰਾ ਕੁਝ ਵੇਖਣਾ ਮੈਂ, ਕਿੰਨੀ ਸ਼ਾਪਿੰਗ ਕਰਨੀ ਆ। ਸਿਲੈਕਟ ਕਰਕੇ ਫਲਿੱਪਕਾਰਟ ਤੇ ਆਰਡਰ ਕਰ ਦੇਣਾ ਸਾਰਾ ਕੁਝ। ਹੁਣ ਤੇ ਲੱਗਦਾ ਟਿਕ ਗਈ ਆ, ਮੈਂ ਆਪਣਾ ਕੰਮ ਕਰ ਲਵਾਂ। ਮੇਰੇ ਭਰਾ ਦਾ ਵਿਆਹ ਏ ਤੇ ਕਿੰਨਾ ਸਮਾਨ ਮੈਂ ਖਰੀਦਣਾ, ਕਿੰਨਾ ਖਰੀਦਣਾ। ਕੋਈ ਗੱਲ ਨਹੀਂ, ਹੁਣ ਮੈਂ ਸਾਰਾ ਕੁਝ ਸਿਲੈਕਟ ਕਰਕੇ ਆਰਡਰ ਕਰ ਜਾਨੀ ਆ, ਮੇਰਾ ਆਰਡਰ ਆਪੇ ਪਿੱਛੋਂ ਲੈ ਲੈਣਗੀਆਂ। ਮੈਨੂੰ ਲੱਗਦਾ ਮੈਨੂੰ ਜਾਣਾ ਪੈਣਾ ਹੈ ਭਰਾ ਦੇ ਘਰ।
ਭਰਾ ਦਾ ਵਿਆਹ ਹੈ ਤੇ ਜੇ ਭੈਣ ਹੀ ਲੇਟ ਪਹੁੰਚੂਗੀ ਤੇ ਫਿਰ ਗੱਲ ਥੋੜੀ ਬਣਨੀ ਹੈ। ਨਾਲ ਮੰਮੀ ਵੀ ਮੇਰੀ ਫੋਨ ਕਰਨ ਦੀ ਸੀ, ਤੂੰ ਆ ਜਾ, ਤੂੰ ਆ ਜਾ, ਜਾਵਾਂਗੀ।